भगवान की, जठेरे जी महाराज की, सत्यवती माता की, बाल कृष्ण लाल की। ਅੱਜ ਜਿਸ ਤਰ੍ਹਾਂ ਮਹਾਰਾਜ ਜੀ ਨੇ ਅੱਜ ਕਥਾ ਸ਼ੁਰੂ ਕੀਤੀ, ਤੇ ਮਹਾਰਾਜ ਜੀ ਨੇ ਕਥਾ ਦੇ ਵਿੱਚ ਇੱਕ ਗੱਲ ਕੀਤੀ ਸੀਗੀ ਕਿ ਜਿਸ ਵੇਲੇ ਕਥਾ ਕਰਦੇ ਆ, ਕੋਈ ਮਿਹਨਤ ਕਰਦਾ ਤੇ ਧਨ ਦਾਣੇ ਦੀ ਵਰਸ਼ਾ ਹੁੰਦੀ ਹੈ। ਦੇਖੋ, ਮੈਂ ਬਾਰ-ਬਾਰ ਹੀ ਜਦੋਂ ਮੈਂ ਕਿਤੇ ਬਾਹਰ ਵੀ ਜਾਂਦਾ, ਮੈਂ ਕੁੰਭ ਤੇ ਵੀ ਗਿਆ ਦਾ ਸੀ, ਤੇ ਉੱਥੇ ਟ੍ਰੇਨ ਦੇ ਵਿੱਚ ਗੱਲ ਹੁੰਦੀ ਪਈ ਸੀ, ਤੇ ਮੈਂ ਉੱਥੇ ਪਹਿਲਾਂ ਹੀ ਨਾਂ ਲੈਂਦਾ ਸੀ ਕਿ ਸਾਡੇ ਬਾਬਾ ਗਣੇਸ਼ ਜੀ ਨੇ, ਉਹਨਾਂ ਦੀ ਦੇਖ ਰੇਖ ਦੇ ਵਿੱਚ ਦਿਵਯ ਸ਼ੇਸ਼ਨਾਗ ਮੰਦਿਰ ਹੈ, ਜਿੱਥੇ ਲਗਾਤਾਰ ਭਾਗਵਤ ਕਥਾਵਾਂ ਹੋ ਰਹੀਆਂ। ਤੇ ਮੈਂ ਦੱਸਿਆ ਵੀ ਹੁਣ ਵੀ ਹੋ ਰਹੀ ਹੈ ਇੱਥੇ ਕਥਾ। ਮਹਾਰਾਜ ਜੀ ਦੇ ਨਾਲ ਬਚਨਾਂ ਦੇ ਅਨੁਸਾਰ ਕਿ ਮਿਹਨਤ ਕਰਨ ਤੋਂ ਬਾਅਦ ਬਾਰਿਸ਼ ਹੁੰਦੀ ਹੈ, ਪਰ ਤੁਹਾਡਾ ਸਾਰਿਆਂ ਦਾ ਕਿੰਨੇ ਤੁਸੀਂ ਭਾਗਿਆਸ਼ਾਲੀ ਹੋ ਔਰ ਬਾਬਾ ਜੀ ਗਣੇਸ਼ ਜੀ ਦੀ ਕਿੰਨੀ ਮਿਹਨਤ ਹੈ ਕਿ ਉਹਨਾਂ ਕਰਕੇ ਹਾਲੇ ਮਿਹਨਤ ਸ਼ੁਰੂ ਹੀ ਹੋਈ ਹੈ ਤੇ ਬਾਰਿਸ਼ ਪਹਿਲਾਂ ਹੀ ਆ ਗਈ ਹੈ। ਇਹ ਬਹੁਤ ਸੁਭਾਗੇ ਦੀ ਗੱਲ ਹੈ। ਕਿੰਨੇ ਭਾਗਿਆਸ਼ਾਲੀ ਹੋ। ਕੁੰਭ ਤੇ ਬਾਬਾ ਜੀ ਨੇ ਹੁਣੇ ਮਹਾਰਾਜ ਜੀ ਨੇ ਦੱਸਿਆ, ਕੁੰਭ ਤੇ ਗਏ ਤੁਸੀਂ, ਤੀਰਥ ਸਥਾਨਾਂ ਤੇ ਜਾਂਦੇ ਹੋ, ਕੋਈ ਕਹਿੰਦਾ ਉੱਥੇ ਧੱਕੇ ਮਿਲਦੇ ਆ, ਕੁਛ ਹੁੰਦਾ ਹੈ, ਕੋਈ ਡੁੱਬ ਸਕਦਾ ਹੈ, ਪਰ ਇਹ ਭਾਗਵਤ ਰੂਪੀ ਜਿਹੜਾ ਅੰਮ੍ਰਿਤ ਹੈ, ਇਹਦੇ ਵਿੱਚ ਜਿੰਨੇ ਮਰਜ਼ੀ ਗੋਤੇ ਤੁਸੀਂ ਲਾਓ, ਤੁਸੀਂ ਹਮੇਸ਼ਾ ਤਰੋਗੇ, ਤੁਹਾਡੇ ਕੁਲ ਤੁਰ ਜਾਣਗੇ, ਤਰ ਜਾਣਗੇ, ਤੁਸੀਂ ਕਦੀ ਨਹੀਂ ਡੁੱਬੋਗੇ। ਤੁਹਾਡੀ ਕਦੀ ਵੀ ਅਚਨਚੇਤ ਕਿਸੇ ਪ੍ਰਕਾਰ ਦੀ ਕੋਈ ਤੁਹਾਡੇ ਨਾਲ ਅਣਸੁਖਾਵੀਂ ਘਟਨਾ ਨਹੀਂ ਹੋਵੇਗੀ। ਬਾਕੀ ਤੁਸੀਂ ਆਓ, ਕੱਲ੍ਹ ਮੌਸਮ ਸਾਫ਼ ਹੋ ਜਾਣਾ, ਕਥਾ ਸੁਣੋ, ਪ੍ਰਸ਼ਾਦ ਲਵੋ, ਸਵੇਰੇ ਰਾਮ ਨਾਮ ਦੇ ਕੀਰਤਨ ਦੇ ਵਿੱਚ ਵੀ ਹਾਜ਼ਰ ਹੋ। ਫਿਰ ਮੈਂ ਬਹੁਤੀ ਲੰਬੀ ਗੱਲ ਨਹੀਂ ਕਰਾਂਗਾ, ਮੈਂ ਅੱਜ ਬੜਾ ਹੋਰ ਤਰ੍ਹਾਂ ਮੈਂ ਮਹਿਸੂਸ ਕਰ ਰਿਹਾ। ਪਰ ਮੈਂ ਇਹੋ ਕਹਾਂਗਾ ਕਿ ਜੁਗ ਜੁਗ ਜੀਵੇ ਬਾਬਾ ਜੀ, ਹੇ ਬਾਬਾ ਗਣੇਸ਼, ਤੁਸੀਂ ਜੁਗ ਜੁਗ ਜੀਓ, ਜਿਹੜਾ ਮੈਨੂੰ ਲਗਾਤਾਰ 10 ਸਾਲ ਤੁਸੀਂ ਲਾਗੇ ਬਿਠਾ ਕੇ ਮੈਨੂੰ ਕਥਾ ਸੁਣਾਈ ਹੈ। ਸਾਰਿਆਂ ਦਾ ਭਲਾ ਹੋਏ। ਬਹੁਤ ਬਹੁਤ ਧੰਨਵਾਦ। ਬੋਲੋ ਬਾਬਾ ਸ਼ੇਸ਼ਨਾਗ ਭਗਵਾਨ ਕੀ, ਬਾਲ ਕ੍ਰਿਸ਼ਨ ਲਾਲ ਕੀ, ਸਵਾਮੀ ਜੀ ਮਹਾਰਾਜ ਕੀ।
ਅੱਜ ਸਾਡਾ ਸ਼੍ਰੀਮਦ ਭਾਗਵਤ ਔਰ ਸ਼੍ਰੀ ਰੁਦਰ ਮਹਾਯੱਗ ਦਾ ਪਹਿਲਾ ਦਿਨ ਹੈ। ਭਾਗਵਤ ਅਸੀਂ ਹਰ ਵਰਸ਼ ਕਰਵਾ ਰਹੇ ਹਾਂ।
ਇਹ ਜਿਹੜੀ ਭਾਗਵਤ ਕਰਵਾਉਂਦੇ ਹਾਂ ਅਸੀਂ, ਭਾਗਵਤ ਸ਼ਬਦ ਦੇ ਵਿੱਚ ਇਹਦਾ ਅਰਥ ਹੈ। ਇਹ ਚਾਰ ਸ਼ਬਦਾਂ ਦੇ ਸੰਗ੍ਰਹਿ ਨਾਲ ਭਾਗਵਤ ਬਣਦਾ ਹੈ। ਬਾ, ਗਾ, ਬ ਔਰ ਤ। ਇਹਦਾ ਅਰਥ ਹੁੰਦਾ ਭਗਤੀ, ਗਿਆਨ ਏਵੰ ਵੈਰਾਗਯ ਕੀ ਤ੍ਰਿਵਹਿਨੀ। ਔਰ ਜਿਹੜਾ ਵਿਅਕਤੀ ਵੀ ਆਪਣੇ ਜੀਵਨ ਨੂੰ ਸਫਲ ਕਰਨਾ ਚਾਹੁੰਦਾ, ਉਹਨਾਂ ਨੂੰ ਇਸ ਤ੍ਰਿਵਹਿਨੀ ਦੇ ਵਿੱਚੋਂ ਨਿਕਲਣਾ ਪੈਂਦਾ। ਔਰ ਇਹ ਤ੍ਰਿਵਹਿਨੀ ਜਿਹੜੀ ਹੈ, ਭਾਗਵਤ ਚੋਂ ਹੀ ਪ੍ਰਾਪਤ ਹੁੰਦੀ ਹੈ। ਮਹਾਰਾਜਾ ਪਰੀਕਸ਼ਿਤ ਨੂੰ ਸੁਖਦੇਵ ਜੀ ਨੇ ਕਥਾ ਸੁਣਾਈ ਸੀ ਔਰ ਉਹ ਮੋਕਸ਼ ਨੂੰ ਪ੍ਰਾਪਤ ਹੋਏ ਸੀ। ਕਲਯੁਗ ਦੇ ਵਿੱਚ ਸਾਡੇ ਕੋਲ ਇੰਨਾ ਸਮਾਂ ਨਹੀਂ ਹੈ ਕਿ ਅਸੀਂ ਲੰਬਾ ਸਮੇਂ ਤੱਕ ਧਿਆਨ ਕਰ ਸਕੀਏ। ਉਹ ਸਾਧੂ ਸੰਤ ਹੀ ਹੋਣਗੇ। ਘਰ ਗ੍ਰਸਤੀ 'ਚ ਰਹਿਣ ਵਾਲਾ ਜਿਹੜਾ ਵਿਅਕਤੀ ਹੈ, ਉਹਨੂੰ ਤੇ ਜ਼ਿੰਮੇਵਾਰੀਆਂ ਨੇ ਤਰ੍ਹਾਂ ਤਰ੍ਹਾਂ ਦੇ ਨਾਲ ਘੇਰਿਆ ਹੋਇਆ। ਤੇ ਇਹ ਕਾਰਜਕ੍ਰਮ ਕਰਵਾਉਣ ਦੇ ਨਾਲ ਅਸੀਂ ਲੋਕ ਜਿੰਨੇ ਵੀ ਹਾਂ ਔਰ ਇਹਨੂੰ ਸੁਣਦੇ ਹਾਂ, ਸੁਣਨ ਦੇ ਨਾਲ ਜਿਹੜੀ ਉਹ ਭਗਤੀ ਹੈ, ਜਿਹੜਾ ਉਹ ਗਿਆਨ ਹੈ, ਉਹਨੂੰ ਅਸੀਂ ਪ੍ਰਾਪਤ ਕਰਨੇ ਹਾਂ ਔਰ ਵੈਰਾਗੀ ਦੀ ਸਥਿਤੀ 'ਚ ਜਾ ਕੇ ਪਰਮਪਿਤਾ ਪਰਮੇਸ਼ਵਰ ਦੇ ਚਰਨਾਂ 'ਚ ਵਿਲੀਨ ਹੁੰਦੇ ਹਾਂ ਔਰ ਇਹ ਸਾਡਾ ਮੋਕਸ਼ ਦਾ ਇੱਕ ਆਸਾਨ ਰਸਤਾ ਹੈ।
ਮਹਾਰਾਜ, ਸ਼੍ਰੀ ਰੁਦਰ ਮਹਾਯੱਗ ਜਿਹੜਾ, ਉਹਦੀ ਪਰਿਕਰਮਾ ਜਿਹੜੀ ਕੀਤੀ ਜਾਂਦੀ ਹੈ?
ਸ਼੍ਰੀ ਰੁਦਰ ਮਹਾਦੇਵ ਯੱਗ ਜਿਹੜਾ ਅਸੀਂ ਕਰਦੇ ਹਾਂ, ਜਿਹੜੀ ਉਹਦੀ ਪਰਿਕਰਮਾ ਸ਼ਾਸਤਰਾਂ ਦੇ ਅਨੁਸਾਰ ਜਿਹੜਾ ਵਿਅਕਤੀ ਰੁਦਰ ਮਹਾਦੇਵ ਯੱਗ ਜਿੱਥੇ ਹੋ ਰਿਹਾ ਹੁੰਦਾ, ਉਹਦੀ 108 ਪਰਿਕਰਮਾ ਕਰਦਾ ਤੇ ਉਹਨੂੰ ਜਿੰਨੀ ਆਹੁਤੀ ਪਾਉਣ ਵਾਲੇ ਨੂੰ ਫਲ ਮਿਲਦਾ, ਉਨਾ ਉਹਨੂੰ ਫਲ ਦੀ ਪ੍ਰਾਪਤੀ ਹੁੰਦੀ ਹੈ। ਸਾਡੇ ਤਰ੍ਹਾਂ ਤਰ੍ਹਾਂ ਦੇ ਜਿਵੇਂ ਕਾਲ ਸਰਪ ਯੋਗ ਇਤਿਆਦਿ ਕਈ ਐਸੀਆਂ ਦਸ਼ਾਵਾਂ ਨੇ ਜਿਹੜੀਆਂ ਵਿਅਕਤੀ ਦੇ ਜੀਵਨ 'ਚ ਪਰੇਸ਼ਾਨ ਕਰਦੀਆਂ ਨੇ। ਮਾਤਰ ਇਹਦੀ ਪਰਿਕਰਮਾ ਕਰਨ ਦੇ ਨਾਲ, ਕਿਉਂਕਿ ਭਗਵਾਨ ਭੋਲੇਨਾਥ ਜਿੰਨੇ ਵੀ ਗ੍ਰਹਿ ਨੇ, ਇਹ ਉਹਨਾਂ ਦੇ ਮਾਲਕ ਨੇ। ਔਰ ਜਿਹੜਾ ਕੋਈ ਭਗਵਾਨ ਦੇ ਚਰਨਾਂ 'ਚ ਚਲਾ ਜਾਂਦਾ, ਭਗਵਾਨ ਭੋਲੇਨਾਥ ਜੀ ਦੇ ਚਰਨਾਂ 'ਚ ਚਲਾ ਜਾਂਦਾ, ਉਹਨੂੰ ਕੋਈ ਵੀ ਗ੍ਰਹਿ ਕਿਸੇ ਕਿਸਮ ਦਾ ਉਹਦਾ ਅਨਿਸ਼ਟ ਨਹੀਂ ਕਰਦਾ ਔਰ ਉਹਨੂੰ ਹਮੇਸ਼ਾ ਯੋਗਿਆ ਫਲ ਹੀ ਦਿੰਦਾ। ਇਸ ਕਰਕੇ ਇਹਦੀ ਪਰਿਕਰਮਾ ਦਾ ਬਹੁਤ ਵੱਡਾ ਇਹ ਮਹਾਤਮ ਹੈ।